ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਹੋਪ ਤੁਸੀਂ ਸਾਰੇ ਠੀਕ ਹੋਵੋਗੇ। Welcome ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ, ਜਿਹਦਾ ਨਾਮ ਹੈ Vikrant's Vlogs। ਤੇ ਅੱਜ ਹੈਗੀ 25 ਦਸੰਬਰ। ਅੱਜ ਦੇ ਦਿਨ ਕਈ ਤਾਂ ਖੁਸ਼ੀਆਂ ਮਨਾਉਂਦੇ ਹੋਣੇ ਆ, ਕਿਉਂਕਿ ਅੱਜ ਕ੍ਰਿਸਮਸ ਵੀ ਹੈਗੀ ਆ ਤੇ ਆ ਦਸੰਬਰ ਮਹੀਨਾ ਸਾਰਾ ਹੀ ਹੈਗਾ ਸ਼ਹੀਦੀਆਂ ਦਾ ਚੱਲਦਾ ਪਿਆ ਹੈਗਾ ਵਾ ਮਹੀਨਾ। ਤੇ ਮੈਂ ਆਇਆ ਵਾਂ ਘਰ ਦੇ ਕੋਲ ਹੀ ਆ ਸਾਡੇ ਗੁਰੂ ਸਿੰਘ ਸਭਾ ਗੁਰਦੁਆਰਾ, ਤੇ ਮੱਥਾ ਟੇਕ ਕੇ ਤੇ ਬਾਅਦ 'ਚ ਫਿਰ ਤੁਹਾਨੂੰ ਅੱਗੇ ਸਾਰੀ ਗੱਲ ਕਰਦੇ ਹਾਂ ਜੀ। ਠੀਕ ਹੈ ਜੀ, thank you. ਮੈਂ ਜੀ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ ਤੇ ਤੁਸੀਂ ਇਹ ਨਾਮ ਪੜ੍ਹ ਸਕਦੇ ਆ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ। ਤੇ ਹੁਣ ਮੈਂ ਅੰਦਰ ਚੱਲਾਂਗਾ ਮੱਥਾ ਟੇਕਣ, ਤੇ ਮੱਥਾ ਟੇਕਣ ਤੋਂ ਬਾਅਦ ਆਪਾਂ ਥੋੜ੍ਹੀ ਬਹੁਤੀ ਗੱਲਬਾਤ ਕਰਾਂਗੇ ਇਹਦੇ ਦਿਨ ਬਾਰੇ। ਠੀਕ ਹੈ ਜੀ, ਆਹ ਦੇਖੋ ਜੀ, ਅੱਛਾ ਤਾਂ ਬਾਬਾ ਜੀ ਦਰਸ਼ਨ ਜੀ। ਤੇ ਇੱਧਰ ਢਾਡੀ ਸਿੰਘ ਲੱਗੇ ਹੋਏ ਆ ਗਾਣ। ਥੋੜ੍ਹੀ ਦੇਰ ਜੀ ਬਹਿ ਕੇ ਫਿਰ ਅਸੀਂ ਚੱਲਦੇ ਹੈਗੇ ਅੱਗੇ ਜੋ ਕੰਮ ਆਪਣੇ ਕਰਨੇ ਆਪਾਂ। ਠੀਕ ਹੈ ਜੀ, ਤੇ ਤੁਹਾਨੂੰ ਮੈਂ ਬਾਕੀ ਦਿਖਾਉਂਦਾ ਵਾਂ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਕੀ ਚੱਲ ਰਿਹਾ ਇਸ ਟਾਈਮ ਤੇ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੇਰੇ ਕਵਨ ਕਵਨ ਗੁਣ ਕਿਆ ਕਹਿਣਾ।
ਮੈਂ ਜੀ ਗੁਰਦੁਆਰੇ ਸਾਹਿਬ ਚੋਂ ਬਾਹਰ ਆ ਗਿਆ ਸੀਗਾ ਜੀ ਮੱਥਾ ਟੇਕ ਕੇ, ਤੇ ਨਿਸ਼ਾਨ ਸਾਹਿਬ ਜੀ ਨੂੰ ਮੱਥਾ ਟੇਕਦਾ ਪਿਆ ਵਾਂ। ਤੇ ਮੈਨੂੰ 2 ਕੁ ਸੈਕਿੰਡ ਹੋਏ ਆ ਸਿਰਫ ਬਾਹਰ ਆਏ ਨੂੰ, ਤੇ ਮੇਰੇ ਪੈਰ ਇੱਦਾਂ ਹੋਏ ਆ ਜਿੱਦਾਂ ਨਾ ਕਿ ਦਰਦ ਇੰਨੀ ਜ਼ਿਆਦਾ ਹੁੰਦੀ ਪਈ ਆ, ਕੋਈ ਹੱਦ ਨਹੀਂ, ਕਿ ਦੌੜ ਕੇ ਹੁਣੇ ਹੈਗਾ ਸ਼ੂਜ਼ ਪਾ ਲਵਾਂ। ਤੇ ਧੰਨ ਹੈਗੀ ਉਹ ਮਾਤਾ ਗੁਜਰੀ ਜਿਹੜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਤੇ ਠੰਡੇ ਬੁਰਜ ਦੇ ਵਿੱਚ ਰਹਿੰਦੇ ਰਹੇ। ਤੇ ਧੰਨ ਨੇ chaar sahibzade ਜਿਨ੍ਹਾਂ ਨੇ ਆਪਣੀ ਸ਼ਹੀਦੀ ਦਿੱਤੀ ਸਾਡੇ ਲੋਕਾਂ ਵਾਸਤੇ, ਤੇ ਧੰਨ ਹੈ ਉਹ ਪਿਤਾ ਜਿਹਨੇ ਆਪਣਾ ਸਾਰਾ ਵੰਸ਼ ਵਾਰ ਕੇ ਸਾਡੇ ਤੋਂ ਤੇ ਕਿਹਾ ਕਿ ਜੇ ਮੇਰੇ ਚਾਰ ਪੁੱਤਰ ਸ਼ਹੀਦ ਹੋ ਗਏ ਆ ਤੇ ਕਈ ਲੱਖ ਮੇਰੇ ਪੁੱਤ ਹੋਰ ਵੀ ਜੀਂਦੇ ਹੈਗੇ ਆ ਜੀ। ਤੁਸੀਂ ਦੇਖ ਲਓ ਕੀ ਸੋਚ ਸੀਗੀ ਗੁਰੂ ਮਹਾਰਾਜ ਦੀ। ਤੇ ਬਾਕੀ ਅਸੀਂ ਜੀ ਹੁਣ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਕੇ ਤੇ ਬਿਲਕੁਲ ਨਾਲ ਗੁਰਦੁਆਰਾ ਸਾਹਿਬ ਦੇ ਦੁਕਾਨ ਹੈਗੀ ਆ, ਜਿੱਥੋਂ ਦੀ ਕੜੇ, ਕਛਹਿਰੇ, ਹੋਰ ਚੀਜ਼ਾਂ ਮਿਲਦੀਆਂ ਹੈਗੀਆਂ ਵਾ। ਤੇ ਮੈਨੂੰ ਇੱਕ ਕੜਾ ਪਸੰਦ ਆਇਆ ਸੀ, ਉਹ ਲੈ ਕੇ ਹੁਣ ਕੜਾ ਤੇ ਘਰ ਚੱਲ ਜਾਣਾ ਜੀ। ਤੇ ਤੁਹਾਨੂੰ ਹੁਣ ਮੈਂ ਅਗਲੇ ਵਲੌਗ ਦੇ ਵਿੱਚ ਮਿਲਦਾ ਜੀ। ਤੇ ਵੀਡੀਓ ਵਧੀਆ ਲੱਗੀ ਹੋਵੇ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਸਾਰੇ ਵੀਰ। ਠੀਕ ਹੈ ਜੀ, thank you.